ਸੀਬੀਐਸਸੀ ਬੋਰਡ ਵੱਲੋਂ 10ਵੀਂ ਅਤੇ 12ਵੀਂ ਦੇ ਐਲਾਨੇ ਨਤੀਜਿਆਂ ਵਿੱਚੋਂ ਦ ਹੈਲੈਕਸ ਐਕਸਪੋਰਟ ਸਮਾਰਟ ਸਕੂਲ ਪਤਨਾ ਦੇ 10ਵੀਂ ਅਤੇ 12ਵੀਂ ਦੇ ਦੋ ਵਿਦਿਆਰਥੀਆਂ ਨੇ ਜ਼ਿਲ੍ਹੇ ਵਿੱਚੋਂ ਦੂਸਰਾ ਸਥਾਨ ਪ੍ਰਾਪਤ ਕੀਤਾ ਜਿਨ੍ਹਾਂ ਨੂੰ ਸਕੂਲ ਦੇ ਵੇੜੇ ਵਿੱਚ ਸਨਮਾਨਿਤ ਕੀਤਾ ਗਿਆ ਸਕੂਲ ਅਧਿਆਪਕ ਤੇ ਵਿਦਿਆਰਥੀ ਵੀ ਇਸ ਸਮਾਗਮ ਵਿੱਚ ਸ਼ਾਮਲ ਹੋਏ ਇਸ ਸਨਮਾਨ ਸਮਾਰੋਹ ਦੌਰਾਨ ਕੇਕ ਕੱਟਣ ਦੀ ਰਸਮ ਅਦਾ ਕੀਤੀ ਗਈ ਅਤੇ ਵਧੀਆ ਪੋਜੀਸ਼ਨ ਲੈਣ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ

to link some visions. Every year we get an opportunity to honor the students who get first and second vision in this state. This time also like every year it is an immense pleasure for me to round of the cross of the all I would like to announce the names of 4.6% marks ਦੀ ਨੰਬਰ 3 ਸਟੂਡੈਂਟਸ ਚਲੋ ਇਹ स्पिरिट सिंपिटेटिव स्पिट दिसंटी परसेंट मार्क्स एंड टूटी स्टूडेंट्स स्कोर 70 टू 80 परसेंट मार्क्स स्टूडेंट्सोट नाइनटीस एंडी बी एनर इकान्शी नवजोत सिंह डिलेक्चराइज दूवेड एंड कॉन्ट्रीब्यूशन डॉट स्कूल इल्फ फॉर सोसायटी Like the respective friends and, and respective management, whenever any student gets honoured, first, first in the center and achieve success, so need to reach the

ਸਮੂਹ ਸਨਮੇਨ ਕੀ ਅਸਮੇਨ ਕੋਮੈਂਟ ਦੇ ਮਸਟ ਫਰਮ देम ਦੇ ਐਵਰੀ ਇਅਰ ਦਾ ਟੈਨੇਡਰ ਸਟੂਡੈਂਟਸ ਆਰ देयर ਪ੍ਰੀਤ ਸਿੰਘ ਮੇਰਾ ਨਾਮ ਹੈ ਜੀ ਮੈਂ ਕਲਾਸ 12 ਦੇ ਵਿੱਚੋਂ 97.4 ਸਕੋਰ ਕੀਤੇ ਨੇ ਜੀ ਤੇ ਡਿਸਟ੍ਰਿਕਟ ਦੇ ਵਿੱਚੋਂ ਮੈਂ ਸੈਕੰਡ ਆਇਆ ਤੇ ਪਟਿਆਲਾ ਸਿਟੀ ਦੇ ਵਿੱਚੋਂ ਮੈਂ ਫਰਸਟ ਪਲੇਸ ਤੇ ਆਇਆ ਤੇ ਇਹਦਾ ਸਾਰਾ ਕ੍ਰੈਡਿਟ ਮੇਰੇ ਪੇਰੈਂਟਸ ਨੂੰ ਟੀਚਰ ਨੂੰ ਤੇ ਸਟਾਫ ਨੂੰ ਜਾਂਦਾ ਹੈ ਤੇ ਪੇਰੈਂਟਸ ਮੇਰੇ ਬਹੁਤ ਬਹੁਤ ਪ੍ਰਾਊਡ ਨੇ ਜੀ ਹਾਂ ਜੀ ਮੈਨੂੰ ਲੱਗਦਾ ਵੀ ਉਮੀਦ ਆ ਗਈ ਸੀ ਬੰਨੇ ਨੰਬਰ ਲੈ ਕੇ ਪਾਸ ਹੋ ਜਾਏਗਾ ਜੀ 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 ਬਿਲਕੁਲ ਉਮੀਦ ਹੈਗੀ ਸੀ ਕਿ ਸਿਊ ਸਕੇਡਿਊਲ ਮੈਂ 5 ਤੋਂ 6 ਘੰਟੇ ਸਕੂਲ ਤੋਂ ਬਾਅਦ ਪੜਦਾ ਹੁੰਦਾ ਸੀ ਘਰ ਆ ਕੇ ਤੇ ਸਕੂਲ ਵੀ ਹੁੰਦਾ ਹੁੰਦਾ ਸੀ ਮੋਬਾਈਲ ਟੀਵੀ ਮਤਲਬ ਉਹਨਾਂ ਕੋ ਟਾਈਮ ਪੈਨਜਾਇਮੈਂਟ ਕਰਨ ਲਈ ਹੈ ਨਾ ਨਹੀਂ ਨਹੀਂ ਆਮ ਨਹੀਂ ਹੈ ਨਾ ਅੱਗੇ ਇੱਛਾ ਕੀ ਹੈ ਕਿ ਬਣਨ ਦੀ ਅੱਗੇ ਇੱਛਾ ਮੈਂ ਚੇਡ ਵਾਸਤੇ ਪੇਪਰ ਦੀ ਪ੍ਰੈਪਰੇਸ਼ਨ ਕਰਨੀ ਹੈ ਸਾਲੀ ਡ੍ਰੌਪ ਲੈ ਕੇ ਹਾਂਜੀ ਮੈਂ ਮੈਡੀਕਲ ਸਟੂਡੈਂਟ ਆ ਤੇ ਮੇਰੇ 95.6% ਜਾਈ ਹੈ ਪਲਸ 2 ਮੈਡੀਕਲ ਚ ਕੀ ਅੱਗੇ ਬੰਨਾ ਚਾਹੁੰਦੇ ਹੋ ਮੈਂ ਅੱਗੇ ਹੁਣ ਡਾਕਟਰ ਬਣਨਾ ਚਾਹੁੰਦੀ ਹਾਂ ਮੈਂ NEET ਦਾ ਐਗਜ਼ਾਮ ਦੀ ਪ੍ਰੈਪਰੇਸ਼ਨ ਕਰੂੰਗੀ ਮੈਂ ਸਕੇਡਿਊਲ ਕੋਈ ਟੈਕਟਿਕ ਬਿਕਾਜ਼ ਆਈ ਪ੍ਰਿਫਰਡ ਸਟੱਡਿੰਗ ਫਰਮ ਡੇ ਟੂ ਨਾਈਟ ਆਲਸੋ ਆਈ ਮੈਨੇਜ ਮਾਈ ਸਕੇਡਿਊਲ ਬਾਈ ਡਿਵਾਈਡਿੰਗ ਮਾਈ ਟਾਈਮ ਇਨ ਡਿਫਰੈਂਟ ਸਬਜੈਕਟਸ ਟੂ ਬੈਲੈਂਸ ਥੈਟ ਆਈ ਸਟੱਡੀ ਏਵਰੀ ਸਬਜੈਕਟ ਇਤਸ ਤਰ੍ਹਾਂ ਦੇ ਪੇਰੈਂਟਸ ਆ ਕਿ ਨਾ ਰੋਮਿੰਦਾ ਜੀ ਆਈ ਊਡ ਲਾਈਕ ਟੂ ਗਿਵ ਦ ਕ੍ਰੈਡਿਟ Major credit to my teachers and my parents because without the support I would definitely not be able to be here today. A doc doctor. Uh, Myself in I am I've cleared recently cleared 12th class and I scored 94.6%. Uh, uh, I used to wake up early in the morning and I usually have sessions of about 12 hours of study per day. Uh, approximately half an hour per day. ਅਗੇ ਇੱਛਾ ਕੀ ਹੈਗੇ ਬੰਦੇ ਆਈ ਵਾਂਟ ਟੂ ਬੀ ਐਨ ਇੰਜੀਨੀਅਰ ਸੌਫਟਵੇਅਰ ਇੰਜੀਨੀਅਰ ਸਾਡੇ 10th ਅਤੇ +2 ਬੋਰਡ ਐਗਜ਼ਾਮ ਦੇ ਵਿੱਚ Uh, दोनों ही बोर्ड एग्जाम से टेंथ ची भी प्लस टू च भी डिस्ट्रिक्ट टॉप uh, च सैकेंड पोजिशन होल्डर ने साडे दोनों ही बच्चे दसवीं क्लास के बच्चे ने भी सैकंड पोजिशन लई है जिसका नाम पूरव गोयल है तो वो अठानवे पॉइंट छे परसेंट मार्क्स ने डिस्ट्रिक्टों सैकेंड तो एरिए फस्ट पोजिशन है उस बच्चे की और उस तुँ तो बा वतनप्रीत सि नॉन मैडीकल जलस टू का स्टूडेंट है और वो सतानवे पॉइंट चार ने और उस नॉन मैडिकल स्ट्रीम ਵਿਚ ਸੈਕਿੰਡ ਪੋਜੀਸ਼ਨ ਹੈ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਤੇ ਫਰਸਟ ਪੋਜੀਸ਼ਨ ਏਰੀਆ ਦੇ ਵਿੱਚ ਸੋ ਮੈਂ ਇਹਨਾਂ ਦੋਨੋਂ ਬੱਚਿਆਂ ਨੂੰ ਵਧਾਈ ਦਵਾਂਗੀ ਉਹਨਾਂ ਦੇ ਪੇਰੈਂਟਸ ਨੂੰ ਵੀ ਕਿ ਉਹਨਾਂ ਦੇ ਹਾਰਡ ਵਰਕ ਨੇ ਉਹਨੂੰ ਪੇ ਕੀਤਾ ਸੋ ਉਸ ਤੋਂ ਬਾਅਦ ਸਾਡੇ ਜਿੰਨੇ ਵੀ ਪਲੱਸ 2 ਦੇ ਬੱਚਿਆਂ ਦੇ ਪੇਪਰ ਹੋਏ ਨੇ ਉਸ 'ਚ 100% ਰਿਜ਼ਲਟ ਆਇਆ ਤੇ 90% ਤੋਂ 97.4% ਤੱਕ 18 ਬੱਚਿਆਂ ਨੇ ਅੰਕ ਹਾਸਲ ਕੀਤੇ ਨੇ ਤੇ 80% ਤੋਂ 90% 57 ਬੱਚਿਆਂ ਦੇ ਨੰਬਰ ਆਏ ਨੇ ਤੇ 70% ਤੋਂ 80% 59 ਬੱਚਿਆਂ ਨੇ ਨੰਬਰ ਦਿੱਤੇ ਲੈਨੇ ਤੇ 60 ਤੋਂ 70% 43 ਬੱਚਿਆਂ ਨੇ ਕੋਈ ਵੀ ਬੱਚਾ ਫੇਲ ਨਹੀਂ ਹੈ ਸਾਡਾ ਤੇ ਉਸ ਤੋਂ ਬਾਅਦ 10th ਦਾ ਵੀ ਬੋਰਡ ਦਾ ਰਿਜ਼ਲਟ ਆਊਟ ਹੋ ਚੁੱਕਿਆ ਹੈ ਜਿਸ ਦੇ ਵਿੱਚ 95 ਤੋਂ 100% ਤੱਕ ਨੰਬਰ ਲੈਣ ਵਾਲੇ 13 ਬੱਚੇ ਨੇ ਔਰ 90 ਤੋਂ 95% ਲੈਣ ਵਾਲੇ 16 ਬੱਚੇ ਨੇ 80 ਤੋਂ 90% ਲੈਣ ਵਾਲੇ 68 ਬੱਚੇ ਨੇ ਤੇ 70 ਤੋਂ 80 ਲੈਣ ਵਾਲੇ 70 ਬੱਚੇ ਨੇ 60 ਤੋਂ 70 ਵਾਲੇ ਸਿਰਫ 13 ਤੇ ਕੋਈ ਵੀ ਬੱਚਾ ਫੇਲ ਨਹੀਂ ਹੈ ਸਕੂਲ ਦੇ ਵਿੱਚ ਸੋ ਮੇਰੀ ਜਿੰਨੀ ਵੀ ਇਹਦੇ ਲਈ ਮੈਂ ਆਪਣੇ ਜਿਹੜੇ ਸਟਾਫ ਮੈਂਬਰਸ ਨੇ ਉਹਨਾਂ ਨੂੰ ਵਧਾਈ ਦਵਾਂਗੀ ਤੇ ਉਹਨਾਂ ਦਾ ਧੰਨਵਾਦ ਕਰੂੰਗੀ ਬੱਚਿਆਂ ਦਾ ਵੀ ਤੇ ਟੀਚਰਸ ਦਾ ਵੀ ਜਿਨ੍ਹਾਂ ਨੇ ਮਿਹਨਤ ਦੇ ਸਦਕੇ ਅਸੀਂ ਅੱਜ ਇਸ ਮੁਕਾਮ ਤੱਕ ਆਪਣੀ ਪੁਰਾਣੀ ਰਵਾਇਤ ਨੂੰ ਸਾਡੇ ਬੱਚਿਆਂ ਨੇ ਕਾਇਮ ਕੀਤਾ ਕਿਉਂਕਿ ਹਰ ਸਾਲ ਲਾਸਟ ਟੂ ਲਾਸਟ ਈਅਰ ਵੀ ਸਾਡਾ ਬੱਚਾ ਡਿਸਟ੍ਰਿਕਟ ਚੋ ਫਰਸਟ ਸੀ ਤੇ ਸੇਮ ਉਸੇ ਤਰੀਕੇ ਨਾਲ ਇਹ ਬੱਚੇ ਵੀ ਡਿਸਟ੍ਰਿਕਟ ਟਾਪਰ ਨੇ ਸੈਕੰਡ ਪੋਜੀਸ਼ਨਸ ਹੋਲਡਰ ਨੇ ਸੋ ਥੈਂਕ ਯੂ ਵੈਰੀ ਮਚ ਪਿਛਲੇ